ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦਾ? ਤੇ ਆਪਾਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰਾ ਸਾਹਿਬ ਸ੍ਰੀ ਅਨੰਦਪੁਰ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ। ਤੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ। ਤੇ ਇਹ ਆਪਣਾ ਪਾਰਟ ਹੈਗਾ ਵਾ, ਆਪਾਂ ਸ਼ੁਰੂ ਕਰ ਰਹੇ ਹਾਂ ਸੀਰੀਜ਼ Safar E Sahadat, ਛੋਟੇ ਸਾਹਿਬਜ਼ਾਦਿਆਂ ਦੀ, ਗੁਰੂ ਪਰਿਵਾਰ ਦੀ ਕਿਵੇਂ ਸ਼ਹਾਦਤ ਹੋਈ, ਕਿੱਥੋਂ ਕਿੱਥੋਂ ਗਏ ਸੀਗੇ, ਉਹ ਸਾਰੀਆਂ ਜਗ੍ਹਾਵਾਂ ਦੇ ਦਰਸ਼ਨ ਕਰਾਵਾਂਗੇ। ਤੇ ਤੁਹਾਡੀ ਸਪੋਰਟ ਦੀ ਜ਼ਰੂਰਤ ਆ ਸਾਨੂੰ। ਸਾਡੇ ਚੈਨਲ ਨੂੰ ਸ਼ੇਅਰ, ਲਾਈਕ, ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਤੇ ਤੁਹਾਨੂੰ ਦਿਖਾਉਣੇ ਆ ਗੁਰਦੁਆਰਾ ਸਾਹਿਬ ਸ੍ਰੀ ਅਨੰਦਪੁਰ ਸਾਹਿਬ, ਜਿੱਥੇ ਕਿ ਗੁਰੂ ਪਰਿਵਾਰ ਦੇ ਆਖਰੀ ਵਾਰ ਇੱਥੇ ਇਕੱਠੇ ਸੀਗੇ ਤੇ ਉਹਦੇ ਬਾਅਦ 'ਚੋਂ ਅਲੱਗ-ਅਲੱਗ ਹੋ ਗਈ ਸੀ ਪਰਿਵਾਰ ਗੁਰੂ ਜੀ ਦਾ। ਤੇ ਆ ਸਾਹਮਣੇ ਤੁਸੀਂ ਦਰਸ਼ਨ ਕਰ ਰਹੇ ਹੋ ਅਨੰਦਪੁਰ ਗੁਰਦੁਆਰਾ ਸਾਹਿਬ ਸ੍ਰੀ ਅਨੰਦਪੁਰ ਸਾਹਿਬ, ਕਿਲ੍ਹਾ ਅਨੰਦਪੁਰ ਸਾਹਿਬ ਦਾ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ। ਇਹ ਆਲਾ ਦੁਆਲਾ ਵਾ ਸਾਰਾ। ਆਪਣੀ ਗੱਡੀ ਇਹ 'ਚ ਆਏ ਆ ਆਪਾਂ, ਦਰਸ਼ਨ ਕਰਾ ਰਹੀ ਆ ਤੁਹਾਨੂੰ ਸਾਡੀ i10।
ਇਹ ਪ੍ਰੇਮ ਦੀ ਗਲੀ ਹੈ ਜਿਸ ਵਿੱਚ ਉਹ ਪੈਰ ਪਾਏ, ਸਿਰ ਜੋ ਕਟਾ ਹੈ ਸਕਦਾ ਚਰਨਾਂ ਤੇ ਸਿਰ ਨਿਵਾਏ, ਫਿਰ ਆਪ ਗੁਰ ਪਿਤਾ ਨੇ।
ਪਹੁੰਚ ਚੁੱਕੇ ਹਾਂ ਆਪਾਂ ਜੀ ਅਨੰਦਪੁਰ ਸਾਹਿਬ, ਖਾਲਸੇ ਦੀ ਧਰਤੀ ਤੇ।
ਆਈ ਯਾਰ, ਚੋਬਰ ਐਵੇਂ ਜਾਫੀ ਵੱਜਦਾ ਗੁੱਟ ਦਾ ਪੀ।
ਦੇਖੋ ਇਹ ਰਸਤਾ ਨੀਚੋਂ ਇੰਨੀ ਉੱਪਰ ਚੜ੍ਹ ਕੇ ਆਉਣਾ ਪੈਂਦਾ ਵਾ। ਤੇ ਆਹ ਗੁਰਦੁਆਰਾ ਸਾਹਿਬ ਕਿਲ੍ਹਾ ਅਨੰਦਪੁਰ ਸਾਹਿਬ ਦਾ।
ਜਿੱਥੇ ਕਿ ਗੁਰੂ ਪਰਿਵਾਰ ਨੇ ਆਪਣੇ ਆਖਰੀ ਵਾਰ ਰਾਤ ਕੱਟੀ ਸੀ ਉਰੇ। ਕਰੋ ਦਰਸ਼ਨ ਗੁਰਦੁਆਰਾ ਸ੍ਰੀ ਅਨੰਦਪੁਰ ਸਾਹਿਬ, ਤਖਤ ਸ੍ਰੀ ਕੇਸਗੜ੍ਹ ਸਾਹਿਬ, ਕਿਲ੍ਹਾ ਅਨੰਦਪੁਰ ਸਾਹਿਬ। ਤਖਤ ਸ੍ਰੀ ਕੇਸਗੜ੍ਹ ਸਾਹਿਬ ਖਾਲਸਾ ਪੰਥ ਦੇ ਪੰਜ ਤਖਤਾਂ ਵਿੱਚੋਂ ਤੀਸਰਾ ਤਖਤ ਹੈ। ਇਹ ਖਾਲਸਾ ਪੰਥ ਦਾ ਪ੍ਰਗਟ ਅਸਥਾਨ ਹੈ। ਇੱਥੇ ਸੰਗਤਾਂ ਦੇ ਭਾਰੀ ਇਕੱਠ ਵਿੱਚੋਂ 30 ਮਾਰਚ 1699 ਦੀ ਵਿਸਾਖੀ ਨੂੰ ਦਸ਼ਮੇਸ਼ ਪਿਤਾ ਜੀ ਨੇ ਵਾਰੀ-ਵਾਰੀ ਪੰਜ ਸਿਰਾਂ ਦੀ ਮੰਗ ਕੀਤੀ। ਸਭ ਤੋਂ ਪਹਿਲਾਂ ਭਾਈ ਦਇਆ ਰਾਮ ਜੀ ਲਾਹੌਰ ਨਿਵਾਸੀ ਨੇ ਆਪਣੀ ਸੀਸ ਗੁਰੂ ਚਰਨਾਂ ਵਿੱਚ ਭੇਟ ਕੀਤਾ। ਦੂਸਰੀ ਵਾਰੀ ਭਾਈ ਧਰਮ ਦਾਸ ਜੀ ਹਸਤਨਾਪੁਰ, ਦਿੱਲੀ, ਹੁਣ ਉੱਤਰ ਪ੍ਰਦੇਸ਼। ਤੀਸਰੀ ਵਾਰੀ ਭਾਈ ਹਿੰਮਤ ਰਾਏ ਜੀ ਜਗਨਨਾਥਪੁਰੀ, ਉੜੀਸਾ। ਚੌਥੀ ਵਾਰੀ ਭਾਈ ਮੋਹਕਮ ਚੰਦ ਜੀ ਦਵਾਰਕਾ, ਗੁਜਰਾਤ ਅਤੇ ਪੰਜਵੀਂ ਵਾਰੀ ਭਾਈ ਸਾਹਿਬ ਚੰਦ ਜੀ ਬਿਦਰ, ਕਰਨਾਟਕ ਦੇ ਰਹਿਣ ਵਾਲੇ ਸਨ। ਇਹਨਾਂ ਪੰਜਾਂ ਸਿੱਖਾਂ ਨੇ ਆਪਣੇ ਸੀਸ ਗੁਰੂ ਚਰਨਾਂ ਵਿੱਚ ਭੇਟ ਕੀਤੇ, ਜੋ ਵੱਖ-ਵੱਖ ਜਾਤਾਂ ਵਰਨਾਂ ਵਿੱਚੋਂ ਸਨ। ਗੁਰੂ ਜੀ ਨੇ ਇਹਨਾਂ ਪੰਜਾਂ ਨੂੰ ਖੰਡੇ ਦਾ ਪਾਹੁਲ ਦੇ ਕੇ ਪੰਜ ਪਿਆਰੇ ਸਾਜਿਆ ਅਤੇ ਨਾਮ ਨਾਲ ਸਿੰਘ ਲਾਇਆ ਅਤੇ ਫਰਮਾਇਆ, ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮਾ ਕੀ ਮੌਜ। ਦਸ਼ਮੇਸ਼ ਪਿਤਾ ਜੀ ਨੇ ਇਹਨਾਂ ਪੰਜਾਂ ਸਿੱਖਾਂ ਨੂੰ ਅੰਮ੍ਰਿਤ ਛਕਾ ਕੇ ਪੰਜ ਪਿਆਰਿਆਂ ਦੀ ਉਪਾਧੀ ਬਖਸ਼ੀ। ਇਸ ਤੋਂ ਬਾਅਦ ਦਸ਼ਮੇਸ਼ ਪਿਤਾ ਜੀ ਨੇ ਪੰਜ ਪਿਆਰੇ ਸਾਹਿਬਾਨ ਜੀ ਤੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ ਅਤੇ ਗੁਰੂ ਜੀ ਗੁਰੂ ਗੋਬਿੰਦ ਰਾਏ ਤੋਂ ਗੁਰੂ ਗੋਬਿੰਦ ਸਿੰਘ ਜੀ ਬਣੇ। ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰ ਚੇਲਾ। ਖਾਲਸਾ ਪੰਥ ਦੀ ਸਾਜਨਾ ਕਰਕੇ ਗੁਰੂ ਗੋਬਿੰਦ ਸਿੰਘ ਜੀ ਨੇ ਵਹਿਮਾਂ ਭਰਮਾਂ, ਜਾਤ ਪਾਤ, ਵਰਨ ਵੰਡ ਅਤੇ ਊਚ ਨੀਚ ਤੋਂ ਰਹਿਤ ਆਦਰਸ਼ਕ ਮਨੁੱਖੀ ਸਮਾਜ ਦੀ ਸਿਰਜਣਾ ਕੀਤੀ।
ਆਵੇ ਭਗਤ।
ਉਹ ਹੈ ਵੇਦਾ।
ਵੱਡਾ ਪਾਠੀ ਰਾਵਣ ਰੰਗ ਰੰਗ ਨੇਕ ਨ ਜਾਪ ਵਾਜਿਆਂ ਦਜਿਆਂ ਸਭ ਕੁ ਜਾ ਮਿਲਾ, ਸਭ ਕੁਛ ਤੇਰਾ ਵਸ ਤੇਰਾ ਕਰ ਭਲਾ। ਤੇਰੇ ਕਰਮ ਤੇ ਤੁਧ ਮਾਨ ਮਮਤਾ ਤੁਝ ਆਪਣਾ ਆਪ ਚਾਹੇ। ਸਰਬ ਕਲਾ ਭਰਪੂਰ ਜਲ ਪਿਤਾ, ਨਾਨਕ ਦਾਸ ਦਾਸ ਤੁਧ ਆਗੈ।
ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਵਿੱਚ ਪਾਵਨ ਸ਼ਸਤਰ ਸ਼ੋਭਾਇਮਾਨ ਹਨ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਾਵਨ ਸ਼ਸਤਰ ਤੇਗਾ, ਕੋਹੜਾ, ਚਾਬਕ, ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਪਾਵਨ ਸ਼ਸਤਰ ਕਿਰਪਾਨ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਾਵਨ ਸ਼ਸਤਰ ਖੰਡਾ, ਕਟਾਰ, ਬੰਦੂਕ, ਸ਼ਮਸ਼ੀਰੇ, ਤੇਗ, ਦਾਹੇ, ਆਹਨੀ, ਸੁਨਹਿਰੀ ਚੱਕਰ, ਚਾਲ, ਵੱਡਾ ਬਰਛਾ, ਛੋਟਾ ਬਰਛਾ, ਤਿੰਨ ਕਿਰਪਾਨਾਂ ਵੱਡੀਆਂ, ਇੱਕ ਛੋਟੀ ਕਿਰਪਾਨ 3.5 ਇੰਚੀ, ਚੋਲਾ ਸਾਹਿਬ, ਦਸਤਾਰ, ਕੰਘਾ ਤੇ ਪਵਿੱਤਰ ਕੇਸ, ਸਰਬ ਲੋਹ ਦਾ ਤੀਰ, ਪੰਜ ਤੀਰ ਲੱਕੜੀ ਦੇ ਕਾਨੇ ਵਾਲੇ, ਭਾਲਾ, ਹੱਥ ਲਿਖਤ ਪੋਥੀ ਸਾਹਿਬ, ਨਾਗਨੀ ਬਰਛਾ, ਕਰਪਾ ਬਰਛਾ। ਇਹ ਸ਼ਸਤਰ ਸ਼ੋਭਾਇਮਾਨ ਹਨ ਇੱਥੇ। ਤੁਸੀਂ ਇਹਨਾਂ ਦੇ ਦਰਸ਼ਨ ਕਰ ਸਕਦੇ ਹੋ। ਉਹ ਸਾਹਮਣੇ ਨੈਣਾ ਦੇਵੀ ਦੀਆਂ ਪਹਾੜੀਆਂ ਦਿਖ ਰਹੀਆਂ ਨੇ, ਉਹ ਮੰਦਿਰ ਵੀ ਦਿਖ ਰਿਹਾ ਨੈਣਾ ਦੇਵੀ ਮਾਤਾ ਦਾ। ਇੱਧਰ ਹੀ ਸਾਈਡ ਸਰੋਵਰ ਸਾਹਿਬ, ਸਰੋਵਰ ਆ ਜਾਂਦਾ ਗੁਰਦੁਆਰਾ ਸਾਹਿਬ ਦਾ। ਤੇ ਉਹ ਗੱਡੀਆਂ ਦੀ ਪਾਰਕਿੰਗ ਖੜੀ ਆ, ਉਹ ਖੜੀ ਆ ਆਪਣੀ ਗੱਡੀ। ਆਹ ਖੜੀ ਆ ਦੇਖੋ, i10 news. ਆ ਬੰਦਾ ਤੁਰਿਆ ਆ ਰਿਹਾ ਮੁੱਲ। ਆਹ ਸਾਰਾ ਗੁਰਦੁਆਰਾ ਸਾਹਿਬ ਉੱਪਰ ਬਣਿਆ ਹੋਇਆ, ਜਿਹੜਾ ਕਿ ਕਿਲ੍ਹਾ ਸੀਗਾ ਪਹਿਲਾਂ। ਇੱਥੇ ਹੀ ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਖੇਡਦੇ ਰਹੇ ਹੋਣਗੇ ਉਦੋਂ। ਤੇ ਕਿੰਨਾ ਵਧੀਆ ਪਰਿਵਾਰ ਹੋਊਗਾ। ਮਾਤਾ ਗੁਜਰ ਕੌਰ ਜੀ, ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ ਜੀ ਕਦੋਂ ਆਉਂਦੇ ਹੋਣਗੇ।
ਆਹ ਇਤਿਹਾਸ ਲਿਖਿਆ ਗੁਰਦੁਆਰਾ ਸਾਹਿਬ ਦਾ। ਹਾਂ, ਇੱਧਰ ਦੇਖੋ ਕਿੰਨੇ ਸੋਹਣੇ ਸੋਹਣੇ ਫੁੱਲ ਲਗਾਏ ਹੋਏ ਨੇ ਉਰੇ ਗੁਰਦੁਆਰਾ ਸਾਹਿਬ 'ਚ, ਜਿਹਦੇ ਕਰਕੇ ਬਹੁਤ ਜੀਅ ਲੱਗਦਾ ਉਰੇ। ਦੇਖੋ ਗੁਰਦੁਆਰਾ ਸਾਹਿਬ ਨੀਚੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਾ ਰਿਹਾ ਤੁਹਾਨੂੰ ਦਰਸ਼ਨ ਗੁਰਦੁਆਰਾ ਸ੍ਰੀ ਅਨੰਦਪੁਰ ਸਾਹਿਬ ਦੇ। ਤੇ ਸਾਡੇ ਚੈਨਲ ਨੂੰ ਸ਼ੇਅਰ, ਲਾਈਕ, ਸਬਸਕ੍ਰਾਈਬ ਕਰ ਦਿਓ ਜੀ। ਦਰਸ਼ਨ ਕਰਦੇ ਰਹੋ, ਸਾਡੇ ਨਾਲ ਜੁੜੇ ਰਹੋ ਅਤੇ ਹੋਰ ਇਤਿਹਾਸਕ ਸਥਾਨਾਂ ਦੇ ਤੁਹਾਨੂੰ ਇਸੇ ਤਰ੍ਹਾਂ ਦਰਸ਼ਨ ਕਰਾਵਾਂਗੇ ਜੀ। ਆਹ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਮਾਰਕੀਟ ਬਣੀ ਹੋਈ ਆ। ਇੱਧਰ ਵੀ ਪਾਰਕਿੰਗ ਹੈਗੀ ਆ ਪਿੱਛੇ। ਕਿ ਇੱਥੇ ਜ਼ਿਆਦਾਤਰ ਸਾਰੇ ਸਰਦਾਰ ਹੀ ਨੇ। ਹਾਂ, ਅਸੀਂ ਹੁਣ ਚੱਲੇ ਹਾਂ ਨੀਚੇ ਲੰਗਰ ਹਾਲ ਦੇ ਵਿੱਚ, ਜਿਹੜਾ ਕਿ ਕਾਫੀ ਨੀਚੇ ਜਾ ਕੇ ਆ ਪੌੜੀਆਂ ਉਤਰ ਕੇ, ਸਾਈਡ ਤੋਂ ਪੌੜੀਆਂ ਹੁੰਦੀਆਂ ਨੇ ਜਾਣ ਨੂੰ। ਇਹ ਠੀਕ ਨੇ, ਜਿਹੜੀਆਂ ਉੱਧਰ ਅੰਦਰ ਦੀ ਪੌੜੀਆਂ ਹੁੰਦੀਆਂ ਔਖੀਆਂ ਨੇ ਥੋੜ੍ਹੀਆਂ ਜਿਹੀਆਂ। ਉਹ ਲੰਗਰ ਹਾਲ ਦੀ ਬਿਲਡਿੰਗ ਆ ਸਾਹਮਣੇ ਦਿਖ ਰਹੀ। ਆਹ ਦੇਖੋ ਦੇਗੇ ਕੱਡੇ ਕੱਡੇ ਦੇਗੇ ਪਏ ਆ, ਏਡੇ ਏਡੇ ਦੇਗਿਆਂ 'ਚ ਲੰਗਰ ਬਣਦਾ ਵਾ। ਆਹ ਬਣੀ ਹੋਈ ਆ ਬਿਲਡਿੰਗ ਇਹਦੀ। ਆਹ ਇੱਧਰ ਲੰਗਰ ਹਾਲ ਆ ਗਿਆ ਤੇ ਸਾਹਮਣੇ ਇੱਧਰ ਰਸਤਾ ਬਾਹਰ ਜਾਂਦਾ ਵਾ ਤੇ ਉੱਪਰ ਦੀ ਆਪਾਂ ਚੜ੍ਹ ਕੇ ਆਏ ਸੀਗੇ ਗੁਰਦੁਆਰਾ ਸਾਹਿਬ ਨੂੰ। ਇੱਧਰ ਹੀ ਨੀਚੇ ਲੰਗਰ ਉਤਰ ਕੇ ਆਪਾਂ ਨੀਚੇ ਸਿੱਧਾ ਉਹ ਸਾਹਮਣੇ ਬਾਹਰ ਜਾ ਸਕਦੇ ਹਾਂ। ਸਾਹਮਣੇ ਨਿਵਾਸ ਸਥਾਨ ਵੀ ਬਣਿਆ ਹੋਇਆ ਇੱਥੇ, ਗੁਰੂ ਤੇਗ ਬਹਾਦਰ ਨਿਵਾਸ ਸਥਾਨ ਆ, ਇੱਥੇ ਰਹਿ ਸਕਦੇ ਆ ਯਾਤਰੀ ਜੇ ਆਉਣਾ ਹੋਵੇ। ਰਸ਼ ਬਹੁਤ ਆ, ਵੇਟਿੰਗ 'ਚ ਖੜ੍ਹੇ ਆ ਲੋਕ ਹਲੇ ਨੇ ਲੰਗਰ ਲਈ, ਅੰਦਰ ਬੈਠੇ ਨੇ ਲੋਕ।
ਆਹ ਮਾਰਕੀਟ ਲੱਗੀ ਹੋਈ ਆ ਉਰੇ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ, ਫਰੰਟ ਤੇ ਵੀ ਬਹੁਤ ਬੜੀ ਮਾਰਕੀਟ ਆ ਇਹ।
ਆ ਮੈਨੂੰ।